ਵੇਖੋ, ਸਾਡੇ ਭਰਾ ਨੇ, ਜੇ ਅਸੀਂ ਇਹਨਾਂ ਦੇ ਦੁੱਖ ਦਰਦ ਨਹੀਂ ਸੁਣਨੇ, ਅਸੀਂ ਇਹਨਾਂ ਦੇ ਘਰ ਨਹੀਂ ਵੇਖਣੇ ਤੇ ਕਿਹਨੇ ਵੇਖਣੇ ਆ? ਨਹੀਂ, ਠੀਕ ਹੈ, ਲੰਘ ਜਾਣੀ, ਵਧੀਆ ਲੰਘ ਜਾਣੀ। ਇਹਨੂੰ ਤੇ ਜੇ ਪਾਣੀ ਲਹਿ ਗਿਆ ਨਾ, ਪਾਣੀ ਲੱਥੇ ਤੋਂ ਵੀ ਇਹਨੂੰ ਦੋ ਤਿੰਨ ਮਹੀਨੇ ਵੱਤਰ ਆਉਂਦੀ ਨੂੰ ਲੱਗ ਜਾਣੇ ਆ।
ਬਾਈ ਦਿਨ ਹੋ ਗਏ ਜੇ ਪਾਣੀ ਪਾਛੋਂ ਬਾਈ ਦਿਨ ਹੋ ਗਏ ਜੀ ਅੱਜ।
ਹੂੰ, ਅੱਜ ਬਾਈ ਦਿਨ ਹੋ ਗਏ ਅੱਜ ਪਾਣੀ ਚੱਲਦੇ ਨੂੰ।
ਬਾਈ ਦਿਨ ਹੋ ਗਏ ਜੀ ਉੱਥੇ ਪਰਾ ਲਾਏ।
ਆਪਾਂ ਭਾਊ ਸ਼ਿੰਦਾ ਦਾ ਘਰ ਵੇਖਣ ਚੱਲੇ ਆ। ਇਹ ਜਿੱਦ ਕਰਨ ਡਿਆ ਸੀ ਵੀ ਮੇਰਾ ਘਰ ਵੇਖ ਕੇ ਆਓ, ਮੈਂ ਨਵਾਂ ਬਣਾਇਆ ਤੇ ਮੇਰਾ ਘਰ ਪਾਟ ਗਿਆ। ਤੇ ਮੈਂ ਤੇ ਪਹਿਲਾਂ ਕਿਹਾ ਸੀ, ਮੈਂ ਕਿਹਾ ਜਾਣ ਦਿਓ, ਕਹਿੰਦੇ ਨਹੀਂ ਘਰੇ ਇਕਰਾਂ ਜਾਣਾ। ਨਹੀਂ ਨਹੀਂ, ਕੋਈ ਨਹੀਂ।
ਪਾਣੀ ਦੇਖੋ ਕਿੰਨਾ ਡੂੰਘਾ।
ਆ ਇਧਰ ਲੈ ਆ, ਥੱਲੇ ਥੱਲੇ ਨਹੀਂ ਲੱਗਦਾ, ਇੰਨਾ ਜ਼ਿਆਦਾ ਪਾਣੀ ਹੈ।
ਉੱਥੋਂ ਰਹਿਣ
ਓਏ ਉੱਥੋਂ ਕੰਧ ਵੀ ਪਾੜ ਗਈ ਆ।
ਹਾਂਜੀ, ਜੀ ਵੀ ਇੱਥੇ ਵੜ ਗਏ। ਆ ਤੁਹਾਨੂੰ ਬੂਹਾ ਖੋਲ ਕੇ ਦਾਣੇ ਗਏ ਜੇ ਤੇ
ਆਹੋ, ਜੋ ਕੰਧਾਂ ਹੀ ਬਹਿ ਗਈਆਂ, ਕੰਧਾਂ ਪਤਾ ਲੱਗਦਾ ਵਾ ਟੇਢਾ ਹੋਇਆ ਕੋਠਾ।
ਟੇਢਾ ਹੋਇਆ ਸਾਰਾ।
ਹੂੰ, ਆ ਉਧਰਲੀ ਸਾਈਡ ਬਹਿ ਗਈ ਆ ਜਿੱਧਰੋਂ ਪਾਣੀ ਪਹਿਲਾਂ ਜ਼ੋਰ ਪਿਆ, ਹੁਣ ਉਧਰੋਂ ਜਿੰਨਾ ਪਾਣੀ ਤੇਜ਼ ਆਉਣ ਡਿਆ।
ਇਧਰੋਂ ਉੱਚਾ ਜੋ ਉਧਰੋਂ ਟੇਢਾ। ਜੋ ਕੰਧਾਂ ਪਾੜ ਕੇ।
ਹੂੰ, ਨਹੀਂ, ਨੁਕਸਾਨ ਤੇ ਹੋਇਆ ਬਾਬਾ ਜੀ। ਕੋਈ ਨਹੀਂ, ਤੁਹਾਡਾ ਕ- ਕਰਾਵਾਂਗੇ ਬਾਬਾ ਜੀ, ਫਿਕਰ ਨਾ ਕਰੋ, ਕੋਈ ਗੱਲ ਨਹੀਂ। ਇਹ ਗੱਲ ਦੀ ਇੱਕ ਤੇ ਤੁਹਾਨੂੰ ਸਭ ਤੋਂ ਪਹਿਲਾ ਕੰਮ ਆਪਾਂ ਥਾਂ ਉੱਥੇ ਦਵਾਂਗੇ ਜਿਹੜਾ ਘਰ ਤੇ ਸੁਰੱਖਿਅਤ ਹੋਵੇ, ਬੰਦਾ ਛੱਤ ਥੱਲੇ ਤੇ ਬੈਠਾ ਰਵੇ।
ਤੁਹਾਡੀ ਬਹੁਤ।